ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਇਸ ਸਾਲ ਆਪਣੇ ਝੋਨੇ ਦੀ ਫਸਲ ਦਾ ਚੰਗਾ ਬੂਟਾ ਨਾ ਬਣਨਾ, ਚੰਗੀ ਗਰੋਥ ਨਾ ਹੋਣ ਦੇ ਪਿੱਛੇ ਦੋ ਹੀ ਮੇਨ ਕਾਰਨ ਹੈ। ਪਹਿਲਾ ਕਾਰਨ ਹੈ ਕਿ ਇਸ ਸਾਲ ਬਾਰਿਸ਼ ਨਾ ਹੋਣਾ ਅਤੇ ਦੂਜਾ ਕਾਰਨ ਹੈ ਕਿ ਇਸ ਸਾਲ ਗਰਮ ਮੌਸਮ ਜ਼ਿਆਦਾ ਰਹਿਣਾ, ਗਰਮੀ ਦਾ ਲਗਾਤਾਰ ਜ਼ਿਆਦਾ ਪੈਣਾ। ਅਤੇ ਕਿਸਾਨ ਭਰਾਵੋ, ਬੂਟੇ ਨੂੰ ਦੇਖ ਕੇ, ਝੋਨੇ ਦੀ ਚੰਗੀ ਗਰੋਥ ਨਾ ਹੋਣ ਨੂੰ ਦੇਖ ਕੇ ਬਹੁਤੇ ਕਿਸਾਨ ਲਗਾਤਾਰ ਹੀ ਬਾਜ਼ਾਰ ਦੇ ਵਿੱਚੋਂ ਪ੍ਰੋਡਕਟ ਲੈ ਕੇ ਵਰਤ ਰਹੇ ਨੇ। ਉਹ ਯੂਰੀਆ ਦੀ ਕੋਈ ਵੀ ਡੋਜ਼ ਇਕੱਲੀ ਨਹੀਂ ਦੇ ਰਹੇ, ਹਰ ਵਾਰ ਯੂਰੀਆ ਦੇ ਨਾਲ ਕੋਈ ਚਮਕੀਲਾ ਪ੍ਰੋਡਕਟ ਰਲਾ ਕੇ ਹੀ ਆਪਣੇ ਝੋਨੇ ਦੀ ਫਸਲ ਵਿੱਚ ਵਰਤ ਰਹੇ ਨੇ, ਤਾਂ ਕਿ ਉਹ ਆਪਣੇ ਝੋਨੇ ਦੇ ਬੂਟੇ ਦੀ ਚੰਗੀ ਗਰੋਥ, ਚੰਗਾ ਜੁੱਸਾ ਬਣਾ ਸਕਣ। ਅਤੇ ਬਹੁਤੇ ਖੇਤਾਂ ਵਿੱਚ ਲਗਾਤਾਰ ਬਜ਼ਾਰੂ ਪ੍ਰੋਡਕਟਾਂ ਦੀ ਵਰਤੋਂ ਕਰਨ ਤੋਂ ਬਾਅਦ ਅਤੇ ਖਾਦਾਂ ਦੀ ਓਵਰ ਵਰਤੋਂ ਕਰਨ ਤੋਂ ਬਾਅਦ ਵੀ ਉਹਨਾਂ ਦੇ ਝੋਨੇ ਦੇ ਬੂਟੇ ਨੇ ਚੰਗਾ ਜੁੱਸਾ ਨਹੀਂ ਬਣਾਇਆ ਹੋਇਆ। ਤੇ ਹੁਣ ਵੀ ਉਹਨਾਂ ਕਿਸਾਨਾਂ ਦੇ ਮਨ ਵਿੱਚ ਇੱਕ ਹੀ ਸਵਾਲ ਹੈ ਕਿ ਅਸੀਂ ਖਾਦਾਂ ਦੀ ਵੀ ਓਵਰ ਵਰਤੋਂ ਕੀਤੀ, ਅਸੀਂ ਬਾਜ਼ਾਰ ਚੋਂ ਲੈ ਕੇ ਪ੍ਰੋਡਕਟਾਂ ਦੀ ਵੀ ਵਰਤੋਂ ਕੀਤੀ, ਪਰ ਸਾਡੀ ਝੋਨੇ ਦੀ ਫਸਲ ਨੇ ਚੰਗਾ ਜੁੱਸਾ, ਚੰਗਾ ਬੂਟਾ ਨਹੀਂ ਬਣਾਇਆ। ਕਿਸਾਨ ਭਰਾਵੋ, ਕੋਈ ਵੀ ਪ੍ਰੋਡਕਟ ਆਪਾਂ ਜੇ ਵਰਤਦੇ ਹਾਂ, ਉਹ ਜੇ ਆਪਣਾ ਬੂਟਾ ਜੜ੍ਹਾਂ ਦੇ ਰਾਹੀਂ ਉਹ ਪ੍ਰੋਡਕਟ ਦੇ ਤੱਤਾਂ ਨੂੰ ਲਵੇਗਾ ਤਾਂ ਹੀ ਉਹਦੀ ਬੂਟੇ ਦੀ ਚੰਗੀ ਗਰੋਥ, ਚੰਗਾ ਜੁੱਸਾ ਬਣੇਗਾ। ਪਰ ਕਿਸਾਨ ਭਰਾਵੋ, ਗਰਮੀ ਜ਼ਿਆਦਾ ਪੈਣ ਦੇ ਕਰਕੇ ਆਪਣੀ ਝੋਨੇ ਦੀ ਫਸਲ ਸਟ੍ਰੈਸ ਦੇ ਵਿੱਚ ਚੱਲ ਰਹੀ ਹੈ, ਉਹਨੇ ਖਾਣਾ ਪੀਣਾ ਘੱਟ ਕੀਤਾ ਹੋਇਆ, ਕਿਉਂਕਿ ਹਰ ਇੱਕ ਫਸਲ ਦਾ ਇਨਸਾਨ ਦੇ ਤਰ੍ਹਾਂ ਹੀ ਕੰਮ ਕਰਨ ਦਾ ਤਰੀਕਾ ਹੁੰਦਾ। ਜਿੱਦਾਂ ਕਿ ਇਨਸਾਨ ਗਰਮੀ ਦੇ ਵਿੱਚ ਖਾਣਾ ਪੀਣਾ ਘਟਾ ਦਿੰਦਾ, ਉੱਦਾਂ ਝੋਨੇ ਦੀ ਫਸਲ ਵੀ ਖਾਣਾ ਪੀਣਾ, ਤੱਤਾਂ ਨੂੰ ਲੈਣਾ ਘਟਾ ਦਿੰਦੀ ਹੈ। ਇਸ ਕਰਕੇ ਜੋ ਵੀ ਤੁਸੀਂ ਪ੍ਰੋਡਕਟਾਂ ਦੀ ਵਰਤੋਂ ਕਰ ਰਹੇ ਹੋ, ਉਹ ਧਰਤੀ ਦੇ ਵਿੱਚ ਹੀ ਲੌਕ ਹੋ ਜਾਂਦੇ ਹੈ। ਪਰ ਤੁਹਾਡੇ ਵੱਲੋਂ ਕੀਤੀ ਗਈ ਓਵਰ ਖਾਦਾਂ ਦੀ ਵਰਤੋਂ ਸਿਰਫ ਤੁਹਾਡਾ ਦਿਲ ਧਰਾ ਸਕਦੀ ਹੈ, ਤੁਹਾਡਾ ਦਿਲਾਸਾ ਧਰਾ ਸਕਦੀ ਹੈ, ਪਰ ਝੋਨੇ ਦੇ ਬੂਟੇ ਨੇ ਜਿੰਨੀ ਉਹਨੂੰ ਲੋੜ ਹੈ ਉਹਨੇ ਓਨੀ ਹੀ ਖਾਦ ਆਪਣੇ ਜੜ੍ਹਾਂ ਦੇ ਰਾਹੀਂ ਲੈਣੀ ਹੈ, ਬਾਕੀ ਲੀਚ ਡਾਊਨ ਹੋ ਜਾਣੀ ਹੈ, ਆਪਣੀ ਜ਼ਮੀਨ ਵਿੱਚ, ਆਪਣੀ ਮਿੱਟੀ ਵਿੱਚ ਲੌਕ ਹੋ ਜਾਣੀ ਹੈ। ਜੇ ਤੁਸੀਂ ਕੋਈ ਵੀ ਪ੍ਰੋਡਕਟ ਲੈ ਕੇ ਬਾਜ਼ਾਰ ਵਿੱਚੋਂ ਵਰਤਦੇ ਹੋ ਜਿਹਦੇ ਵਿੱਚ ਕੋਈ ਐਸਿਡ ਪਾਇਆ ਹੋਇਆ, ਉਹ ਤੁਹਾਡੇ ਝੋਨੇ ਦੀ ਬੂਟੇ ਵਿੱਚ ਪੱਤਿਆਂ ਦੀ ਗਿਣਤੀ ਵਧਾ ਸਕਦਾ, ਉਹਦੇ ਵਿੱਚ ਹਰਾਪਣ ਹੱਦ ਤੋਂ ਜ਼ਿਆਦਾ ਲਿਆ ਸਕਦਾ। ਨੂੰ ਦੇਖ ਕੇ ਆਪਾਂ ਖੁਸ਼ ਹੋ ਜਾਂਦੇ ਹਾਂ ਕਿ ਸਾਡੀ ਝੋਨੇ ਦੀ ਫਸਲ ਬਹੁਤ ਹਰੀ ਭਰੀ ਹੈ ਅਤੇ ਬਹੁਤ ਵਧੀਆ ਪੱਤਿਆਂ ਦਾ ਗਰੋਥ ਆਪਣੀ ਝੋਨੇ ਦੀ ਫਸਲ ਵਿੱਚ ਹੋ ਰਿਹਾ। ਪਰ ਪੱਤਿਆਂ ਦੀ ਗਿਣਤੀ ਵਧਣ ਦੇ ਨਾਲ, ਪੱਤਿਆਂ ਦੀ ਸੰਖਿਆ ਵਧਣ ਦੇ ਨਾਲ ਝਾੜ ਦਾ ਚੰਗਾ ਆਉਣਾ ਨਿਰਭਰ ਨਹੀਂ ਹੈਗਾ, ਕਿਉਂਕਿ ਝਾੜ ਦਾ ਨਿਰਭਰ ਜੋ ਆਪਣੇ ਬੂਟੇ ਨੇ ਟਿੱਲਰ ਬਣਾਉਣੇ ਆ, ਟਿੱਲਰਾਂ ਤੇ ਨਿਰਭਰ ਕਰਦਾ ਕਿ ਉਹ ਕਿੰਨੇ ਟਿੱਲਰਾਂ ਉੱਤੇ ਬੱਲੀਆਂ ਲਾਉਂਦਾ। ਇਸ ਕਰਕੇ ਆਪਾਂ ਨੂੰ ਓਵਰ ਪ੍ਰੋਡਕਟਾਂ ਦੀ ਵਰਤੋਂ, ਓਵਰ ਖਾਦਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਜਦੋਂ ਹੀ ਬਾਰਿਸ਼ਾਂ ਦਾ ਟਾਈਮ ਸ਼ੁਰੂ ਹੋ ਚੁੱਕ ਗਿਆ, ਜੋ ਵੀ ਪ੍ਰੋਡਕਟ, ਜੋ ਵੀ ਓਵਰ ਖਾਦਾਂ ਤੁਸੀਂ ਆਪਣੇ ਖੇਤ ਵਿੱਚ ਪਾਈਆਂ ਗਈਆਂ ਤੇ ਜੋ ਇਸ ਟਾਈਮ ਗਰਮੀ ਜ਼ਿਆਦਾ ਪੈਣ ਦੇ ਕਰਕੇ ਆਪਣੀ ਮਿੱਟੀ ਵਿੱਚ ਹੀ ਲੌਕ ਹੋ ਰਹੀਆਂ ਨੇ, ਕਿਉਂਕਿ ਕਈ ਖੇਤਾਂ ਵਿੱਚ ਪੀਐਚ ਲੈਵਲ ਸੈੱਟ ਨਾ ਹੋਣ ਦੇ ਕਰਕੇ ਆਪਾਂ ਜੋ ਵੀ ਪ੍ਰੋਡਕਟ ਪਾਉਂਦੇ ਆ ਉਹ ਧਰਤੀ ਵਿੱਚ ਲੌਕ ਹੋ ਜਾਂਦੇ ਨੇ। ਤੇ ਜਦੋਂ ਹੀ ਬਾਰਿਸ਼ਾਂ ਸ਼ੁਰੂ ਹੋਣਗੀਆਂ, ਬਾਰਿਸ਼ਾਂ ਦੇ ਪਾਣੀ ਦੇ ਨਾਲ ਉਹ ਪਾਏ ਗਏ ਪ੍ਰੋਡਕਟ, ਓਵਰ ਕੀਤੀ ਗਈ ਖਾਦਾਂ ਦੀ ਵਰਤੋਂ ਅਨਲੌਕ ਹੋ ਜਾਵੇਗੀ ਅਤੇ ਆਪਣਾ ਬੂਟਾ ਉਹ ਖੁਰਾਕ ਨੂੰ ਲੈਣਾ ਸ਼ੁਰੂ ਕਰ ਦੇਵੇਗਾ, ਕਿਉਂਕਿ ਉਸ ਟਾਈਮ ਉਹਦੇ ਅਨੁਕੂਲ ਵਾਤਾਵਰਨ ਹੋ ਜਾਵੇਗਾ, ਮੌਸਮ ਹੋ ਜਾਵੇਗਾ। ਅਤੇ ਜਦੋਂ ਉਹਨੂੰ ਓਵਰ ਖਾਦਾਂ ਅਤੇ ਓਵਰ ਕੀਤੇ ਗਏ ਪ੍ਰੋਡਕਟਾਂ ਦੀ ਵਰਤੋਂ ਦਾ ਅਸਰ ਮਿਲੇਗਾ, ਉਹਦੇ ਵਿੱਚ ਵਿੱਚ ਓਵਰ ਕਲੋਰੋਫਿਲ ਦੀ ਮਾਤਰਾ ਹੋਣ ਦੇ ਕਰਕੇ ਆਪਣੀ ਝੋਨੇ ਦੀ ਫਸਲ ਹੱਦ ਤੋਂ ਜ਼ਿਆਦਾ ਕੱਚੀ ਹੋ ਜਾਵੇਗੀ, ਜਿਹਦੇ ਕਰਕੇ ਆਪਣੀ ਝੋਨੇ ਦੀ ਫਸਲ ਵਿੱਚ ਪੱਤਾ ਲਵੇਟ, ਗੋਭ ਵਾਲੀ ਸੁੰਡੀ ਦਾ ਅਟੈਕ ਹੋਵੇਗਾ। ਇਸ ਤੋਂ ਬਾਅਦ ਹੀ ਆਪਣੀ ਝੋਨੇ ਦੀ ਫਸਲ ਹੱਦ ਤੋਂ ਜ਼ਿਆਦਾ ਹਾਈਟ ਕਰ ਜਾਵੇਗੀ ਅਤੇ ਜਦੋਂ ਇਹਦਾ ਪੱਕਣ ਦਾ ਸਮਾਂ ਆਵੇਗਾ, ਉੱਪਰ ਵਜਨ ਹੋਣ ਦੇ ਕਰਕੇ ਇਹਨੂੰ ਡਿੱਗਣ ਵਾਲੀ ਸਮੱਸਿਆ ਵੀ ਆਪਣੀ ਝੋਨੇ ਦੀ ਫਸਲ ਵਿੱਚ ਆ ਸਕਦੀ ਹੈ। ਅਤੇ ਦੂਜੀ ਗੱਲ ਕਿਸਾਨ ਭਰਾਵੋ, ਹੌਪਰ ਦੀ ਸਮੱਸਿਆ ਉਹਨਾਂ ਹੀ ਖੇਤਾਂ ਵਿੱਚ ਜ਼ਿਆਦਾ ਆਉਂਦੀ ਹੈ ਜਿਨ੍ਹਾਂ ਖੇਤਾਂ ਵਿੱਚ ਆਪਣੀ ਝੋਨੇ ਦੀ ਫਸਲ ਹੱਦ ਤੋਂ ਜ਼ਿਆਦਾ ਹਰੀ ਹੁੰਦੀ ਹੈ, ਜਿਹਦੇ ਵਿੱਚ ਆਪਾਂ ਜ਼ਿਆਦਾ ਖਾਦਾਂ ਦੀ ਵਰਤੋਂ ਕੀਤੀ ਹੁੰਦੀ ਹੈ ਅਤੇ ਲੰਮੇ ਟਾਈਮ ਤੱਕ ਆਪਾਂ ਖਾਦਾਂ ਪੂਰੀਆਂ ਕੀਤੀਆਂ ਹੁੰਦੀਆਂ ਨੇ। ਇਸ ਕਰਕੇ ਓਵਰ ਖਾਦਾਂ ਦੀ ਵਰਤੋਂ ਝੋਨੇ ਦੀ ਫਸਲ ਵਿੱਚ ਨਾ ਕਰੋ ਅਤੇ ਬਾਜ਼ਾਰੂ ਪ੍ਰੋਡਕਟਾਂ ਦੀ ਵਰਤੋਂ ਲੋੜ ਤੋਂ ਜ਼ਿਆਦਾ ਨਾ ਕਰੋ, ਕਿਉਂਕਿ ਇਹਨਾਂ ਦੇ ਨਾਲ ਤੁਹਾਨੂੰ ਕਈ ਸਮੱਸਿਆ ਦਾ ਸਾਹਮਣਾ ਆਉਣ ਵਾਲੇ ਟਾਈਮ ਵਿੱਚ ਕਰਨਾ ਪੈ ਸਕਦਾ। ਅਤੇ ਕਿਸਾਨ ਭਰਾਵੋ, ਜਿਹੜੀਆਂ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਸੀ, ਉਹਨਾਂ ਦੀ ਯੂਰੀਆ ਚਾਲੀ ਤੋਂ ਪੰਤਾਲੀ ਦਿਨਾਂ ਵਿੱਚ ਪੂਰੀ ਕਰ ਦਿਓ ਅਤੇ ਜੇ ਤੁਸੀਂ ਸ਼ਾਰਟ ਟਰਮ ਵਾਲੀਆਂ ਵੈਰਾਈਟੀਆਂ ਜੋ ਪਚਾਸੀ ਦਿਨਾਂ ਤੋਂ ਲੈ ਕੇ ਪਚਾਨਵੇਂ ਦਿਨ ਦਾ ਸਮਾਂ ਪੱਕਣ ਵਿੱਚ ਲੈਂਦੀਆਂ ਨੇ, ਉਹਨਾਂ ਦੀ ਯੂਰੀਆ ਤੀਹ ਤੋਂ ਬੱਤੀ ਦਿਨਾਂ ਵਿੱਚ ਪੂਰੀ ਕਰ ਦਿਓ, ਤਾਂ ਕਿ ਤੁਹਾਡੀ ਝੋਨੇ ਦੀ ਫਸਲ ਤੁਹਾਨੂੰ ਚੰਗਾ ਝਾੜ, ਚੰਗਾ ਮੁਨਾਫਾ ਦੇ ਸਕੇ। ਅਤੇ ਬਹੁਤੇ ਕਿਸਾਨ ਭਰਾ ਜਦੋਂ ਲਾਸਟ ਵਾਰ ਯੂਰੀਆ ਆਪਣੇ ਝੋਨੇ ਦੀ ਫਸਲ ਨੂੰ ਲਾਸਟ ਡੋਜ਼ ਦੇ ਰਹੇ ਹੁੰਦੇ ਨੇ, ਤਾਂ ਉਦੋਂ ਉਹ ਜ਼ਿਆਦਾ ਯੂਰੀਆ ਦੀ ਵਰਤੋਂ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਹੁਣ ਸਾਡੀ ਝੋਨੇ ਦੀ ਫਸਲ ਜ਼ਿਆਦਾ ਵੱਡੀ ਹੋ ਚੁੱਕੀ ਹੈ, ਇਸ ਕਰਕੇ ਸਾਨੂੰ ਜ਼ਿਆਦਾ ਯੂਰੀਆ ਦੀ ਵਰਤੋਂ ਕਰਨੀ ਚਾਹੀਦੀ ਹੈ ਤਾਂ ਤਾਂ ਕਿ ਸਾਡੀ ਝੋਨੇ ਦੀ ਫਸਲ ਲੰਮੇ ਟਾਈਮ ਤੱਕ ਯੂਰੀਆ ਦਾ ਅਸਰ ਲੈ ਸਕੇ। ਪਰ ਕਿਸਾਨ ਭਰਾਵੋ, ਜੇ ਆਪਾਂ ਹੱਦ ਤੋਂ ਜ਼ਿਆਦਾ ਯੂਰੀਆ ਦੀ ਵਰਤੋਂ ਕਰਦੇ ਹਾਂ ਲਾਸਟ ਡੋਜ਼ ਵਿੱਚ, ਤਾਂ ਉਹਦੇ ਨਾਲ ਆਪਣੀ ਝੋਨੇ ਦੀ ਫਸਲ ਤਾਂ ਓਨੀ ਹੀ ਯੂਰੀਆ ਲੈਂਦੀ ਹੈ ਜਿੰਨੀ ਉਹਨੂੰ ਲੋੜ ਹੈ, ਬਾਕੀ ਯੂਰੀਆ ਆਪਣੀ ਲੀਚ ਡਾਊਨ ਹੋ ਜਾਂਦੀ ਹੈ, ਜਿਹਦੇ ਨਾਲ ਆਪਣੀ ਜੇਬ ਦਾ ਖਰਚ ਵੱਧਦਾ, ਆਪਣੀ ਜ਼ਿਆਦਾ ਕੀਤੀ ਗਈ ਖਾਦਾਂ ਦਾ ਨੁਕਸਾਨ ਹੀ ਹੁੰਦਾ।
ਅਤੇ ਕਈ ਵਾਰੀ ਉਹ ਯੂਰੀਆ ਪਾਉਣ ਦੇ ਕਰਕੇ ਆਪਣੀ ਝੋਨੇ ਦੀ ਫਸਲ ਵਿੱਚ ਪੱਤਾ ਲਪੇਟ ਦੀ ਸਮੱਸਿਆ ਆ ਜਾਂਦੀ ਹੈ। ਫਿਰ ਆਪਾਂ ਨੂੰ ਪੈਸਟੀਸਾਈਡਾਂ ਉੱਤੇ ਖਰਚ ਕਰਕੇ ਆਪਣੀ ਝੋਨੇ ਦੀ ਫਸਲ ਵਿੱਚ ਇਹ ਬਿਮਾਰੀ ਦੇ ਨਾਲ ਨਜਿੱਠਣਾ ਪੈਂਦਾ। ਸੋ ਕਿਸਾਨ ਭਰਾਵੋ, ਆਪਾਂ ਨੂੰ ਅੱਧੇ ਗੱਟੇ ਤੋਂ ਜ਼ਿਆਦਾ ਲਾਸਟ ਡੋਜ਼ ਵਿੱਚ ਯੂਰੀਆ ਨਹੀਂ ਵਰਤਣੀ ਚਾਹੀਦੀ, ਤਾਂ ਕਿ ਆਪਣੀ ਝੋਨੇ ਦੀ ਫਸਲ ਵਿੱਚ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਦਾ ਅਟੈਕ, ਕਿਸੇ ਵੀ ਕੀੜੇ ਦਾ ਅਟੈਕ ਨਾ ਹੋਵੇ ਅਤੇ ਆਪਾਂ ਇੱਕ ਚੰਗਾ ਝਾੜ ਝੋਨੇ ਦੀ ਫਸਲ ਤੋਂ ਲੈ ਸਕੀਏ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।